ਅੱਜ ਸ਼੍ਰੀ ਸ਼ਾਲਿਗ ਰਾਮ ਜੈਨ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਵਿਖੇ ਦੋ ਦਿਨਾਂ ਸਾਲਾਨਾ ਸਪੋਰਟਸ ਡੇਅ ਦਾ ਦੂਜਾ ਦਿਨ ਸਮਾਪਤ ਹੋਇਆ। ਇਸ ਬਾਰੇ ਜਾਣਕਾਰੀ ਦਿੰਦਿਆਂ ਸਕੂਲ ਦੀ ਡਾਇਰੈਕਟਰ ਸੁਨੀਤਾ ਨੇ ਕਿਹਾ ਕਿ ਅਸੀਂ ਸਮੇਂ-ਸਮੇਂ ਤੋਂ ਸਕੂਲ ਅੰਦਰ ਬੱਚਿਆਂ ਲਈ ਅਜਿਹੇ ਉਪਰਾਲੇ ਕਰਦੇ ਹਾਂ, ਜਿਸ ਨੂੰ ਦੇਖਦਿਆਂ ਬੱਚਿਆਂ ਦੇ ਮਾਪਿਆਂ ਵੱਲੋਂ ਵੀ ਸਿਫਤ ਕੀਤੀ ਜਾਂਦੀ ਹੈ। ਉਹਨਾਂ ਕਿਹਾ ਕਿ ਸਾਡੇ ਵੱਲੋਂ ਸਕੂਲ ਦੀ ਸਮੁੱਚੀ ਮੈਨੇਜਮੈਂਟ ਦੇ ਅਣਥੱਕ ਸਹਿਯੋਗ ਨਾਲ ਭਵਿੱਖ ਵਿੱਚ ਵੱਡੇ ਪੱਧਰ ਤੇ ਅਜਿਹਾ ਪ੍ਰੋਗਰਾਮ ਜ਼ਰੂਰ ਕੀਤਾ ਜਾਵੇਗਾ, ਤਾਂ ਜੋ ਬੱਚਿਆਂ ਦਾ ਪੜ੍ਹਾਈ ਦੇ ਨਾਲ-ਨਾਲ ਬਾਕੀ ਗਤੀਵਿਧੀਆਂ 'ਚ ਵੀ ਵਿਕਾਸ ਹੋ ਸਕੇ। ਲੁਧਿਆਣੇ ਤੋਂ ਹਰਸ਼ਦੀਪ ਮਹਿਦੂਦਾ ਦੇ ਨਾਲ ਪਰਮਿੰਦਰ ਸਿੰਘ ਜਮਾਲਪੁਰ ਦੀ ਇੱਕ ਖਾਸ ਰਿਪੋਰਟ।
ਹਾਂਜੀ ਮੈਮ, ਕੀ ਨਾਮ ਹੈ? ਮੇਰਾ ਨਾਮ ਸੁਨੀਤਾ। ਕਹਿਣਾ ਚਾਹੋਗੇ? ਮੈਂ ਸ਼ਾਲਿਗਰਾਮ ਸਕੂਲ ਸੀਨੀਅਰ ਸੈਕੰਡਰੀ ਸਕੂਲ ਦੀ ਡਾਇਰੈਕਟਰ ਸੁਨੀਤਾ। ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਅੱਜ ਆਪਣੇ ਸਕੂਲ ਵਿੱਚ ਦੂਸਰਾ ਸਪੋਰਟਸ ਡੇ ਮਨਾਇਆ, ਜੋ ਕਿ ਬਹੁਤ ਹੀ ਸ਼ਾਨਦਾਰ ਰਿਹਾ। ਅਸੀਂ ਇਹੋ ਜਿਹੀਆਂ ਐਕਟੀਵਿਟੀਜ਼ ਸਕੂਲ ਵਿੱਚ ਕਰਵਾਉਂਦੇ ਰਹਿੰਦੇ ਹਾਂ ਔਰ ਸਾਨੂੰ ਬੜੀ ਪ੍ਰੇਜ਼ ਮਿਲਦੀ ਹੈ। ਅੱਜ ਵੀ ਸਾਡੇ ਬਹੁਤ ਸਾਰੇ ਪੇਰੈਂਟਸ ਨੇ, ਜਿਹੜਾ ਮੈਨੇਜਮੈਂਟ ਮੈਂਬਰਸ ਸੀ ਜਾਂ ਹੋਰ ਵੀ ਸਾਰੇ ਬੱਚਿਆਂ ਨੇ, ਸਾਰੀ ਪਬਲਿਕ ਨੇ ਸਾਨੂੰ ਬਹੁਤ ਹੀ ਪ੍ਰੇਜ਼ ਦਿੱਤੀ ਕਿ ਇਹ ਬਹੁਤ ਵਧੀਆ ਪ੍ਰੋਗਰਾਮ ਸੀ ਔਰ ਇਸ ਨੂੰ ਅਸੀਂ ਆਉਣ ਵਾਲੇ ਸਮੇਂ ਵਿੱਚ ਵੀ ਹੋਰ ਵੀ ਜਗ੍ਹਾ ਵੱਡੇ ਸਕੇਲ 'ਤੇ ਵੀ ਲਾਗੂ ਕਰਾਂਗੇ। ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਦੇ ਆਲ ਰਾਊਂਡ ਡਿਵੈਲਪਮੈਂਟ ਵੱਲ ਵੀ ਧਿਆਨ ਦੇਈਏ। ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਅਤੇ ਅੱਗੋਂ ਤੋਂ ਵੀ ਇਹੀ ਕੋਸ਼ਿਸ਼ ਰਹੇਗੀ। ਮੈਂ ਦੱਸਣਾ ਚਾਹੁੰਦੀ ਹਾਂ ਆਪ ਜੀ ਨੂੰ ਕਿ ਇਹ ਸ਼ਾਲਿਗਰਾਮ ਸਕੂਲ ਸਾਡੀ ਮੈਨੇਜਮੈਂਟ ਦੇ ਪ੍ਰਯਾਸ ਦੇ ਅਣਥੱਕ ਹੀ ਅਣਥੱਕ ਪ੍ਰਯਾਸ ਦੇ ਕਾਰਨ ਹੀ ਇਹ ਦਿਨ ਦੁੱਗਣੀ ਰਾਤ ਚੌਗੁਣੀ ਉੱਨਤੀ ਕਰਦਾ ਹੈ ਅਤੇ ਮਹਾਰਾਜ ਜੀ ਦੀ ਕਿਰਪਾ ਨਾਲ ਇਹ ਸਕੂਲ ਹਮੇਸ਼ਾ ਹੀ ਅੱਗੇ ਤੋਂ ਅੱਗੇ ਹੋਰ ਵੀ ਉੱਨਤੀ ਕਰਦਾ ਰਹੇਗਾ। ਧੰਨਵਾਦ।
ਹਾਂਜੀ ਮੈਮ, ਕੀ ਨਾਮ ਹੈ ਜੀ?
मैं प्रिंसिपल श्री शालिग्राम जैन पब्लिक स्कूल शैलिका। On twenty third of the February हमने आज स्पोर्ट्स डे कंडक्ट करवाया है, जिसमें बच्चों को शारीरिक ज्ञान और शारीरिक से अपने आत्मबल से आगे बढ़ते हुए उनको शिक्षाएं दी हैं। छोटे बच्चों का स्पोर्ट्स डे रहा है टिल क्लास फोर और इन बच्चों को बहुत प्रोत्साहित किया गया, मेडल डिस्ट्रीब्यूशन की गई और उनको ना ही सिर्फ करिकुलर बल्कि को करिकुलर एक्टिविटीज़ के लिए भी लगातार उनको प्रोत्साहित करते जा रहे हैं। हमारा मोटिव है देश को आगे बढ़ाना। देश इतना आगे बढ़े, ये बच्चे इतना आगे बढ़े कि देश हमारा प्राउड फील करे और ये जो नेशन है ये ग्रोथ की तरफ बढ़ती जाए, ताकि हमारा लगातार बढ़ता चला जाए। धन्यवाद।
कौन कौन सी क्लासेस के बच्चों ने भाग लिया है?
इसमें नर्सरी से लेके फोर्थ क्लास तक के स्टूडेंट्स ने भाग लिया, जिसमें बहुत सारी अलग अलग गेम्स हमने करवाई। गर्ल्स बॉयज़ की सेपरेट भी थी, कंबाइन भी थी।
कौन कौन सी गेम्स हुई थी आज?
उनसे टग ऑफ वॉर करवाया गया, पोल का रेस करवाई गई, आइसक्रीम रेस करवाई, बनाना रेस करवाई, छोटे बच्चों की रिंग रेस हुई, बोट रेस हुई, इस तरह से बहुत सारी गेम्स अरेंज की गई आई हैं यहाँ पर, सो that कि पेरेंट्स भी अपने आप को पार्टिसिपेट करें और प्राउड फील करें।